ਸਰਦਾਰ ਕੁਲਵੰਤ ਸਿੰਘ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਉਹਨਾਂ ਨੇ ਮੁੱਦਾ ਉਠਾਇਆ। ਉਸ ਤੋਂ ਬਾਅਦ ਸਾਡੀ ਕਾਰਵਾਈ ਅੱਗੇ ਚਾਲੂ ਹੋਈ। ਮਾਰਕੀਟ ਮਿਲਣ ਜਾ ਰਹੀ ਹੈ, ਐਲਓਆਈਆਂ ਅੱਜ ਅਲਾਟ ਹੋਣਗੀਆਂ।
ਸਪੀਕਰ ਤੇ ਬੋਲ ਰਹੇ ਸੀ ਅਸੀਂ ਵੀ ਇਹਦੇ ਨਾਲ ਤੋਂ ਬੜਾ ਤੋਹਫਾ ਹੋਰ ਸਾਨੂੰ ਕੋਈ ਨਹੀਂ ਮਿਲ ਸਕਦਾ।
ਅਸੀਂ ਵੀ ਦੁਕਾਨ ਵਾਲੇ ਹੋ ਜਾਵਾਂਗੇ। ਅਗਲਾ ਕਹੇਗਾ ਕੀ ਕਾਰੋਬਾਰ ਹੈ, ਕਿੱਥੇ ਕਰਦੇ ਹੋ? ਅਗਲਾ ਕਹੇਗਾ ਆਪਾਂ ਦੁਕਾਨ 'ਚ ਬੈਠੇ ਆ ਬਾਈ, ਇੰਨਾ ਨੰਬਰ ਦੁਕਾਨ ਆ, ਉੱਥੇ ਆ ਜਿਓ।
ਧੰਨਵਾਦ ਕਰਦਾ ਹਾਂ ਪ੍ਰਮਾਤਮਾ ਦਾ ਅਤੇ ਗਮਾਡਾ ਦਾ, ਐਮਐਲਏ ਸਾਹਿਬ ਦਾ, ਸਾਡੇ ਸੀਨੀਅਰ ਆਗੂ ਜਿਹੜੇ ਪ੍ਰਧਾਨ ਅੱਗੇ ਹੋ ਕੇ ਸੰਘਰਸ਼ ਲੜਿਆ ਹੈ।
ਇਹ ਇਤਿਹਾਸਿਕ ਦਿਨ ਹੋਣ ਵਾਲਾ ਹੈ। ਇਹ ਸਰਦਾਰ ਕੁਲਵੰਤ ਸਿੰਘ ਉਹਨਾਂ ਨੇ ਵਿਧਾਨ ਸਭਾ 'ਚ ਵੀ ਮੁੱਦਾ ਚੁੱਕਿਆ ਸੀ।
ਕੰਮ ਕਰਨ ਲਈ ਸਾਨੂੰ ਇੱਕ ਆਪਣੀ ਛੱਤ ਮਿਲ ਗਈ ਹੈ। ਬਹੁਤ ਬਹੁਤ ਧੰਨਵਾਦ।
The unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤੇਜਿੰਦਰ ਚੰਦੀ ਇਸ ਵਕਤ ਮੋਹਾਲੀ ਵਿਖੇ ਮੌਜੂਦ ਹਾਂ। ਤਾਂ ਪੰਜਾਬ ਸਰਕਾਰ ਵੱਲੋਂ ਮੋਹਾਲੀ ਵਾਸੀਆਂ ਨੂੰ ਇੱਕ ਵੱਡਾ ਤੋਹਫਾ ਦਿੱਤਾ ਗਿਆ। ਤਾਂ ਵੱਡਾ ਤੋਹਫਾ ਜਿਹੜਾ ਨਵੀਂ ਮੋਟਰ ਮਾਰਕੀਟ ਦਾ ਹੈ। ਤਾਂ ਗਮਾਡਾ ਵੱਲੋਂ ਨਵੀਂ ਮੋਟਰ ਮਾਰਕੀਟ ਹੈ ਜਿਹੜੀ ਮੋਹਾਲੀ ਵਾਸੀਆਂ ਨੂੰ ਦਿੱਤੀ ਜਾ ਰਹੀ ਹੈ। ਪਿੰਡ ਕੰਬਾਲੀ ਵਿਖੇ ਇਹ ਨਵੀਂ ਮੋਟਰ ਮਾਰਕੀਟ ਹੈ ਜਿਹੜੀ ਬਣਾਈ ਗਈ ਹੈ। ਤਾਂ ਵਿਧਾਇਕ ਨੇ ਜਿਹੜੇ ਕੁਲਵੰਤ ਸਿੰਘ, ਉਹਨਾਂ ਵੱਲੋਂ ਲਗਾਤਾਰ ਯਤਨ ਕੀਤੇ ਜਾ ਰਹੇ ਸਨ ਕਿ ਨਵੀਂ ਮੋਟਰ ਮਾਰਕੀਟ ਹੈ ਜਿਹੜੀ ਦਿੱਤੀ ਜਾਵੇ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਮੰਗ ਕੀਤੀ ਜਾ ਰਹੀ ਸੀਗੀ ਕਿ ਸਾਨੂੰ ਨਵੀਂ ਮੋਟਰ ਮਾਰਕੀਟ ਦਿੱਤੀ ਜਾਵੇ। ਤਾਂ ਅੱਜ ਉਹ ਦਿਨ ਆ ਗਿਆ ਜਿਸ ਦਾ ਇੰਤਜ਼ਾਰ ਇੱਥੋਂ ਦੇ ਲੋਕ ਕਰ ਰਹੇ ਸਨ ਕਿ ਨਵੀਂ ਮੋਟਰ ਮਾਰਕੀਟ ਬਣਾਈ ਜਾਵੇ। ਤਾਂ ਤਸਵੀਰਾਂ ਤੁਹਾਨੂੰ ਪਹਿਲਾਂ ਦਿਖਾ ਦਿੰਨੇ ਆ। ਇਹ ਸਾਰੀ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਨਵੀਂ ਮੋਟਰ ਮਾਰਕੀਟ ਹੈ ਜਿਹੜੀ ਪਿੰਡ ਕੰਬਾਲੀ ਸੈਕਟਰ 65 ਦੇ ਵਿੱਚ ਬਣਾਈ ਗਈ ਹੈ। ਤਾਂ ਮੋਹਾਲੀ ਮੋਟਰ ਮਾਰਕੀਟ ਐਸੋਸੀਏਸ਼ਨ ਵੱਲੋਂ ਪੰਜਾਬ ਸਰਕਾਰ ਦੇ ਯਤਨਾਂ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਉੱਥੇ ਹੀ ਵਿਧਾਇਕ ਕੁਲਵੰਤ ਸਿੰਘ ਵੱਲੋਂ ਅੱਜ ਇਹਨਾਂ ਜਿਹੜੇ ਐਸੋਸੀਏਸ਼ਨ ਆ, ਮੋਹਾਲੀ ਮੋਟਰ ਮਾਰਕੀਟ ਐਸੋਸੀਏਸ਼ਨ ਨੂੰ ਅਲਾਟਮੈਂਟ ਪੱਤਰ ਨੇ ਜਿਹੜੇ ਵੰਡੇ ਜਾਣਗੇ। ਤਾਂ ਕਾਫੀ ਖੁਸ਼ ਨਜ਼ਰ ਆ ਰਹੇ ਨੇ ਇਹ ਸਾਰੀ ਐਸੋਸੀਏਸ਼ਨ ਦੇ ਮੈਂਬਰ ਨੇ ਜਿਹੜੇ, ਕਿਉਂਕਿ ਲੰਬੇ ਸਮੇਂ ਤੋਂ ਮੰਗ ਕਰ ਰਹੇ ਸਨ ਕਿ ਸਾਨੂੰ ਕੋਈ ਖੁੱਲੀ ਜਗ੍ਹਾ ਦਿੱਤੀ ਜਾਵੇ ਜਿੱਥੇ ਅਸੀਂ ਆਪਣਾ ਮੋਟਰਾਂ ਦੇ ਨਾਲ ਜੋ ਵੀ ਮੋਟਰ ਗੱਡੀਆਂ ਨੇ ਉਹਨਾਂ ਨਾਲ ਸੰਬੰਧਿਤ ਕਾਰੋਬਾਰ ਉਹ ਚਲਾ ਸਕਣ। ਤਾਂ ਅੱਜ ਇਹਨਾਂ ਦੀ ਮੰਗ ਹੈ ਜਿਹੜੀ ਪੂਰੀ ਹੋਈ ਹੈ ਤੇ ਪੰਜਾਬ ਸਰਕਾਰ ਵੱਲੋਂ ਇਹਨਾਂ ਨੂੰ ਵੱਡਾ ਤੋਹਫਾ ਦਿੱਤਾ ਗਿਆ। ਤਾਂ ਅੱਜ ਅਲਾਟਮੈਂਟ ਪੱਤਰ ਨੇ ਜਿਹੜੇ ਉਹ ਵੰਡੇ ਜਾਣੇ ਨੇ। ਤਾਂ ਇਹ ਸਾਰੀ ਜਿਹੜੀ ਮੋਹਾਲੀ ਮੋਟਰ ਮਾਰਕੀਟ ਐਸੋਸੀਏਸ਼ਨ ਦੀ ਟੀਮ ਹੈ, ਤਾਂ ਇਹਨਾਂ ਦੇ ਚਿਹਰਿਆਂ ਤੇ ਰੌਣਕ ਅੱਜ ਦੇਖੀ ਜਾ ਸਕਦੀ ਹੈ, ਕਿਉਂਕਿ ਅੱਜ ਅਲਾਟਮੈਂਟ ਪੱਤਰ ਨੇ ਜਿਹੜੇ ਵੰਡੇ ਜਾਣੇ ਨੇ। ਗੱਲਬਾਤ ਵੀ ਕਰ ਲੈਂਦੇ ਹਾਂ। ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਚਰਨਜੀਤ ਸਿੰਘ ਹੈ ਜੀ।
ਹਾਂਜੀ ਚਰਨਜੀਤ ਜੀ, ਪੰਜਾਬ ਸਰਕਾਰ ਤੁਹਾਨੂੰ ਵੱਡਾ ਤੋਹਫਾ ਦੇਣ ਜਾ ਰਹੀ ਹੈ। ਗਮਾਡਾ ਵੱਲੋਂ ਅੱਜ ਤੁਹਾਨੂੰ ਇਹ ਮੋਟਰ ਮਾਰਕੀਟ ਨਵੀਂ ਮੁਹੱਈਆ ਕਰਵਾ ਦਿੱਤੀ ਗਈ ਹੈ। ਕੀ ਲੱਗਦਾ ਕਿੰਨਾ ਕੁ ਫਰਕ ਪਊਗਾ ਤੇ ਕਿੰਨਾ ਕੁ ਤੁਹਾਡੇ ਕਾਰੋਬਾਰ 'ਚ ਵਾਧਾ ਹੋਣਾ ਹੁਣ?
ਭਾਜੀ, ਸਾਡੇ ਜਿਹੜੇ ਵੀਰ ਭਰਾ ਮਕੈਨੀਕਲ ਬੰਦੇ ਆ, ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਸੀ। ਉਹ ਵਿਚਾਰੇ ਆਪਣਾ ਰੋਡਾਂ 'ਤੇ ਕੰਮ ਕਰ ਰਹੇ ਸੀ।
ਉਹਨਾਂ ਨੂੰ ਦਿੱਕਤ ਜਿਹੜੀ ਆ ਰਹੀ ਸੀ, ਨਾਲ ਪਬਲਿਕ ਨੂੰ ਬੜੀ ਦਿੱਕਤ ਆ ਰਹੀ ਸੀ। ਗਮਾਡਾ ਨਾਲ ਸਾਡੀ ਬੜੀ ਦੇਰ ਦੇ ਰਿਕੁਐਸਟ ਸੀ ਵੀ ਤੁਸੀਂ ਮਾਰਕੀਟ ਅਲਾਟ ਕਰਾਓ। ਇਹ ਸਾਨੂੰ 15 ਸਾਲ ਹੋ ਗਏ ਲੜਾਈ ਕਰਦੇ। ਸਰਦਾਰ ਕੁਲਵੰਤ ਸਿੰਘ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਉਹਨਾਂ ਨੇ ਮੁੱਦਾ ਉਠਾਇਆ, ਉਸ ਤੋਂ ਬਾਅਦ ਸਾਡੀ ਕਾਰਵਾਈ ਅੱਗੇ ਚਾਲੂ ਹੋਈ ਤੇ ਅੱਜ ਬੜੀ ਖੁਸ਼ੀ ਦਾ ਮੌਕਾ ਹੈ, ਮਤਲਬ ਕਿ ਸਾਨੂੰ ਮਾਰਕੀਟ ਮਿਲਣ ਜਾ ਰਹੀ ਹੈ। ਐਲਓਆਈਆਂ ਅੱਜ ਅਲਾਟ ਹੋਣਗੀਆਂ। ਮੈਂ ਦਿਲੋਂ ਤਹਿ ਮਤਲਬ ਕਿ ਕਰਦਾ ਵੀ ਕੁਲਵੰਤ ਸਿੰਘ ਦਾ ਬਹੁਤ ਬਹੁਤ ਧੰਨਵਾਦ, ਬਹੁਤ ਮਿਹਰਬਾਨੀ।
ਕਿੰਨੀ ਕੁ ਜੱਦੋ ਜਹਿਦ ਕੀਤੀ ਗਈ ਹੈ ਨਵੀਂ ਮੋਟਰ ਮਾਰਕੀਟ ਨੂੰ ਲੈ ਕੇ ਵੀ ਬਣ ਜਾਵੇ ਤਾਂ ਅਸੀਂ ਇੱਕ ਅਲੱਗ ਜਗ੍ਹਾ ਤੇ ਬੈਠੀਏ, ਤਾਂ ਲੋਕਾਂ ਨੂੰ ਵੀ ਟ੍ਰੈਫਿਕ ਦੀ ਸਮੱਸਿਆ ਨਾ ਆਵੇ, ਤਾਂ ਇਹ ਖੁੱਲ੍ਹੀ ਜਗ੍ਹਾ ਅੱਜ ਮਿਲਣ ਜਾ ਰਹੀ ਹੈ, ਪੱਤਰ ਮਿਲਣਗੇ ਤੁਹਾਨੂੰ, ਤਾਂ ਕੀ ਲੱਗਦਾ ਵੀ ਹੁਣ ਕਾਰੋਬਾਰ ਵਧੂਗਾ ਤੇ ਵਿਧਾਇਕ ਸਾਹਿਬ ਦਾ ਕਿੰਨਾ ਕੁ ਯੋਗਦਾਨ ਰਿਹਾ?
ਮੈਂ ਅਮਨਦੀਪ ਸਿੰਘ ਅਬਿਆਣਾ, ਪ੍ਰਧਾਨ ਮੋਹਾਲੀ ਮੋਟਰ ਮਾਰਕੀਟ ਐਸੋਸੀਏਸ਼ਨ। ਇਹ ਸਾਡੇ ਕਰਮਚੰਦ ਜੀ, ਇਹ ਚਰਨਜੀਤ ਸਿੰਘ ਜੀ ਬੰਟੀ ਹੈ, ਇਹ ਸਾਡੀਆਂ ਸਾਰੀ ਟੀਮ ਹੈ। ਸਾਨੂੰ ਪਿਛਲੇ ਸਮਝ ਲਓ 11-12 ਸਾਲ ਹੋ ਗਏ, ਵੈਸੇ ਤਾਂ ਉਹ ਤੋਂ ਪਹਿਲਾਂ ਦੇ ਆਪਾਂ ਕੋਸ਼ਿਸ਼ ਕਰਦੇ ਸੀਗੇ, 2009 ਦੇ ਅਸੀਂ ਲੱਗੇ ਹੋਏ ਹਾਂ। ਔਰ ਸਾਨੂੰ ਇੰਨਾ ਕੁ ਜ਼ਿਆਦਾ, ਹੁਣ ਮੈਂ ਸਪੀਕਰ ਤੇ ਬੋਲ ਰਹੇ ਸੀ ਅਸੀਂ ਵੀ ਇਹਦੇ ਨਾਲ ਤੋਂ ਬੜਾ ਤੋਹਫਾ ਹੋਰ ਸਾਨੂੰ ਕੋਈ ਨਹੀਂ ਮਿਲ ਸਕਦਾ, ਕਿਉਂਕਿ ਪਿਛਲੇ 10-12 ਸਾਲਾਂ 'ਚ ਕੋਈ ਵੀ ਮੋਹਾਲੀ 'ਚ ਇੱਦਾਂ ਦਾ ਹੈ ਨਹੀਂ ਜਿਹੜਾ ਕੋਈ ਸੰਸਥਾ ਹੋਵੇ ਜਿਹਨੂੰ ਕੋਈ ਇੱਦਾਂ ਦਾ ਕੋਈ ਜਿਵੇਂ ਚਾਹੇ ਕੋਈ ਮੋਟਰ ਮਾਰਕੀਟ ਜਾਂ ਕੋਈ ਹੋਰ ਕੋਈ ਕਿਸੇ ਹੋਰ ਮਾਰਕੀਟ ਬਣੀ ਹੋਵੇ। ਇਹ ਬਹੁਤ ਬੜਾ ਤੋਹਫਾ ਸਾਡੇ ਵਾਸਤੇ ਸਰਦਾਰ ਕੁਲਵੰਤ ਸਿੰਘ ਉਹਨਾਂ ਨੇ ਦਿੱਤਾ ਸਾਨੂੰ ਲੈ ਕੇ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜੇ ਸਾਡੇ ਬੰਦੇ ਆ, ਜਿੰਨੇ ਸਾਡੇ ਮੈਂਬਰ ਹੈ, ਇਹ ਸਾਰੇ ਵਿਚਾਰੇ ਹੈਂਡ ਟੂ ਮਾਊਥ ਵਾਲੇ ਆ, ਕਿਉਂਕਿ ਜਿੱਥੇ ਵੀ ਬੈਠੇ ਆ, ਕੋਈ ਪੇਟੀ ਰੱਖ ਕੇ ਬੈਠਾ, ਕੋਈ ਕਿਤੇ ਬੈਠਾ, ਕੋਈ ਸੜਕ ਦੇ ਕਿਨਾਰੇ ਬੈਠਾ ਹੈ। ਅੱਜ ਹੁਣ ਬਹੁਤ ਬੜੀ ਗੱਲ ਹੈ ਬਈ ਐਦਾਂ ਦੀ ਪਲੈਨਡ ਮਾਰਕੀਟ ਜਿਹੜੀ ਹੈ ਇਹ ਕਿਤੇ ਹੋਰ ਬਣੀ ਨਹੀਂ। ਮੋਹਾਲੀ ਦੇ ਵਿੱਚ ਜਿਹੜੀ ਪਲੈਨਡ ਮਾਰਕੀਟ ਬਣੀ ਹੈ, ਇਹ ਬੜੀ ਜਦੋਜਹਿਦ ਸਾਨੂੰ ਕਰਨੀ ਪਈ ਆ। ਸਾਡੀ ਸਾਰੀ ਜਿਹੜੀ ਟੀਮ ਹੈ, ਅਸੀਂ ਪਿਛਲੇ 2009 ਤੋਂ ਨਿਰੰਤਰ ਕਦੇ ਗਮਾਡਾ, ਕਦੇ ਕਿਸੇ ਲੀਡਰ ਕੋਲ, ਕਦੇ ਕਿਸੇ ਲੀਡਰ ਕੋਲ, ਕਦੇ ਕਿਤੇ ਜਾਣਾ, ਕਦੀ ਵਾਰ ਧਰਨੇ ਬੜੀ ਵਾਰ ਦਿੱਤੇ, ਸਾਡੇ ਕਈ ਵਾਰ ਡਾਂਗਾਂ ਵੀ ਪਈਆਂ ਜਦ ਕਿਤੇ ਧਰਨੇ ਦੇਣੇ ਪੈਂਦੇ ਸੀਗੇ। ਬੜਾ ਜਦੋਜਹਿਦ ਕਰਨ ਤੋਂ ਬਾਅਦ ਅੱਜ ਸਾਨੂੰ ਇਹ ਅੱਜ ਇੰਨੀ ਜ਼ਿਆਦਾ ਖੁਸ਼ੀ ਹੈ ਵੀ ਸਾਡੇ ਬੰਦਿਆਂ ਵਾਸਤੇ ਇਹ ਜਿਹੜਾ ਦਿਨ ਹੈ ਅੱਜ ਦਾ, ਇਹ ਇਤਿਹਾਸਿਕ ਦਿਨ ਹੋਣ ਵਾਲਾ ਹੈ। ਇਹ ਸਰਦਾਰ ਕੁਲਵੰਤ ਸਿੰਘ ਉਹਨਾਂ ਨੇ ਵਿਧਾਨ ਸਭਾ 'ਚ ਵੀ ਮੁੱਦਾ ਚੁੱਕਿਆ ਸੀ। ਜੇ ਉਹ ਵਿਧਾਨ ਸਭਾ 'ਚ ਗੱਲ ਨਾ ਕਰਦੇ ਤਾਂ ਸ਼ਾਇਦ ਹੋ ਸਕਦਾ ਸਾਨੂੰ ਹਜੇ ਵੀ ਨਾ ਮਿਲਦਾ ਇਹ ਜਿਹੜੀ ਮੋਟਰ ਮਾਰਕੀਟ ਮਿਲਦੀ। ਤੇ ਇਹਨਾਂ ਦਾ ਸਰਦਾਰ ਕੁਲਵੰਤ ਸਿੰਘ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਤਾਂ ਕੁਲਵੰਤ ਸਿੰਘ ਵਿਧਾਇਕ ਨੇ, ਉਹਨਾਂ ਦਾ ਧੰਨਵਾਦ ਕੀਤਾ ਜਾ ਰਿਹਾ। ਚਿਹਰਿਆਂ ਤੇ ਰੌਣਕ ਹੈ ਤੇ ਅੱਜ ਦਾ ਦਿਨ ਹੈ ਜਿਹੜਾ ਸਾਰੀ ਐਸੋਸੀਏਸ਼ਨ ਕਹਿ ਰਹੀ ਹੈ ਕਿ ਅੱਜ ਦਾ ਦਿਨ ਇਤਿਹਾਸਕ ਦਿਨ ਹੈ। ਤਾਂ ਮੋਹਾਲੀ ਦੀ ਆਪਾਂ ਗੱਲ ਕਰ ਲਈਏ, ਮੋਹਾਲੀ 'ਚ ਵੱਡੇ ਵੱਡੇ ਪ੍ਰੋਜੈਕਟ ਹੋਰ ਵੀ ਆ ਰਹੇ ਨੇ, ਮੋਹਾਲੀ ਸ਼ਹਿਰ ਨੂੰ ਸੁੰਦਰ ਬਣਾਉਣ ਦੇ ਯਤਨ ਕੀਤੇ ਜਾ ਰਹੇ ਨੇ। ਕੀ ਮੰਨਿਆ ਜਾ ਸਕਦਾ ਹੈ ਕਿ ਨਵੀਂ ਮੋਟਰ ਮਾਰਕੀਟ ਵੀ ਮੋਹਾਲੀ ਦੇ ਵਿੱਚ ਇੱਕ ਵੱਡਾ ਪ੍ਰੋਜੈਕਟ ਹੈ?
ਇਹ ਬਹੁਤ ਵੱਡਾ ਪ੍ਰੋਜੈਕਟ ਸੀ। 2009 ਤੋਂ ਜੱਦੋ-ਜਹਿਦ ਕਰਨ ਤੋਂ ਬਾਅਦ ਇਹ ਅੱਜ ਸਾਨੂੰ ਖੁਸ਼ੀ ਦਾ ਸਮਾਂ ਆਇਆ। ਸਰਦਾਰ ਕੁਲਵੰਤ ਸਿੰਘ ਦਾ ਤਹਿ ਦਿਲੋਂ ਧੰਨਵਾਦ, ਕਿਉਂਕਿ ਅਸੀਂ ਮਿਸਤਰੀ ਲੋਕਾਂ ਦੀ ਕੋਈ ਰਿਸਪੈਕਟ ਨਹੀਂ ਸੀ ਸੜਕ 'ਤੇ ਬੈਠਿਆਂ ਦੀ, ਕਿਉਂਕਿ ਹਰ ਇੱਕ ਕੋਈ ਸਾਡਾ ਟੂਲ ਚੱਕ ਲੈ ਜਾਂਦਾ ਸੀ, ਕੋਈ ਆ ਕੇ ਸਾਨੂੰ ਕਹਿੰਦਾ ਓਏ ਪਰੇ ਕਰ, ਇੱਦਾਂ ਕਰ, ਦੁਕਾਨਦਾਰ ਸਾਨੂੰ ਨਹੀਂ ਚੱਲਦਾ ਸੀ।
ਇਸ ਕਰਕੇ ਅੱਜ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਕੁਲਵੰਤ ਸਿੰਘ ਜੀ ਦਾ, ਕਿਉਂਕਿ ਸਾਡੇ ਹੁਣ ਬੱਚਿਆਂ ਦੇ ਵਿਆਹਾਂ ਦੀ ਉਮਰ ਆ, ਅਸੀਂ ਵੀ ਦੁਕਾਨ ਵਾਲੇ ਹੋ ਜਾਵਾਂਗੇ। ਅਗਲਾ ਕਹੇਗਾ ਕੀ ਕਾਰੋਬਾਰ ਹੈ, ਕਿੱਥੇ ਕਰਦੇ ਹੋ? ਅਗਲਾ ਕਹੇਗਾ ਆਪਾਂ ਦੁਕਾਨ 'ਚ ਬੈਠੇ ਆ ਬਾਈ, ਇੰਨਾ ਨੰਬਰ ਦੁਕਾਨ ਆ, ਉੱਥੇ ਆ ਜਿਓ। ਠੀਕ ਹੈ ਜੀ। ਨਹੀਂ ਤਾਂ ਪੇਟੀ 'ਤੇ ਬੈਠੇ ਬੰਦੇ ਦੀ ਤੁਹਾਨੂੰ ਪਤਾ ਹੀ ਆ ਵੀ ਉਹ ਕਹਿ ਨਹੀਂ ਸਕਦਾ ਕੁਛ, ਮੈਂ ਕੀ ਕੰਮ ਕਿੱਥੇ ਕਰਦਾ।
ਤੇ ਪਹਿਲਾਂ ਕਿੰਨੀ ਕੁ ਸਮੱਸਿਆ ਆਉਂਦੀ ਸੀ ਪੁਰਾਣੀ ਮੋਟਰ ਮਾਰਕੀਟ? ਜਿਵੇਂ ਇਹਨਾਂ ਨੇ ਦੱਸਿਆ ਵੀ ਆਪਣੀਆਂ ਦੁਕਾਨਾਂ ਨਹੀਂ ਸੀ, ਸਾਨੂੰ ਕੋਈ ਵੀ ਉਠਾ ਦਿੰਦਾ ਸੀ, ਪਰ ਹੁਣ ਤੁਹਾਨੂੰ ਇਹ ਜਗ੍ਹਾ ਮਿਲ ਗਈ, ਕਿੰਨੇ ਕੀ ਲੱਗਦਾ ਵੀ ਖੁਸ਼ੀ ਦੀ ਗੱਲ ਹੈ?
ਸਾਨੂੰ ਤਾਂ ਜੀ ਬਹੁਤ ਖੁਸ਼ੀ ਦੀ ਗੱਲ ਆ ਜੀ ਇਹ, ਠੀਕ ਆ ਨਾ। ਉੱਥੇ ਦੁਕਾਨਦਾਰ ਸਾਨੂੰ ਬਹੁਤ ਜ਼ਿਆਦਾ ਮਤਲਬ ਸਾਥ ਤਾਂ ਦਿਆ ਬਹੁਤ, ਪਰ ਸਾਨੂੰ ਤੰਗ ਵੀ ਬਹੁਤ ਕੀਤਾ, ਠੀਕ ਆ ਨਾ ਜੀ। ਉਹਨਾਂ ਦੀ 4 ਫੁੱਟ ਜਗ੍ਹਾ ਸੀ, ਅੱਗੇ 20 ਫੁੱਟ ਜਗ੍ਹਾ ਮਲਦੇ ਸੀ ਉਹ ਸਾਡੇ ਵਾਸਤੇ, ਠੀਕ ਹੈ ਨਾ। ਸਾਡੀਆਂ ਗੱਡੀਆਂ ਖੜ੍ਹਨ ਚਾਹੀਦੀਆਂ। ਮਕੈਨਿਕ ਭਾਈ ਨੂੰ ਸਾਨੂੰ ਪਤਾ ਵੀ ਬਹੁਤ ਔਖਾ ਟਾਈਮ ਕੱਟਿਆ ਇਹਨਾਂ ਨੇ। ਸਾਡਾ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਆ। ਅਸੀਂ ਸਾਰਿਆਂ ਮਕੈਨਿਕਾਂ ਵੱਲੋਂ, ਪੂਰੀ ਐਸੋਸੀਏਸ਼ਨ ਵੱਲੋਂ, ਠੀਕ ਆ, ਦੋਨੋਂ ਮਾਰਕੀਟਾਂ ਵੱਲੋਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਇਹਨਾਂ ਦਾ, ਠੀਕ ਆ ਨਾ ਜੀ। ਸਾਨੂੰ ਮਾਰਕੀਟਾਂ ਮਿਲੀਆਂ ਤੇ ਜਲਦੀ ਕੰਪਲੀਟ ਕਰਕੇ ਦੇਣ, ਤੇ ਬਹੁਤ ਬਹੁਤ ਧੰਨਵਾਦ ਕੁਲਵੰਤ ਸਿੰਘ ਦਾ ਤੇ ਉਹਨਾਂ ਦੇ ਟੀਮ ਦਾ ਜੀ।
ਬਹੁਤ ਬਹੁਤ ਧੰਨਵਾਦ ਕਰਦਾ। ਮੇਰਾ ਨਾਮ ਲੱਕੀ ਪੰਡਤ ਹੈ ਜੀ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ, ਜਿੱਦਾਂ ਮੁੰਡਾ ਨਹੀਂ ਜੰਮਦਾ ਉਹ ਤੋਂ ਵੀ ਸਾਨੂੰ ਵੱਧ ਖੁਸ਼ੀ ਹੈ। ਧੰਨਵਾਦ ਕਰਦਾ ਹਾਂ ਪ੍ਰਮਾਤਮਾ ਦਾ ਅਤੇ ਗਵਾਂਡਾ ਦਾ, ਐਮਐਲਏ ਸਾਹਿਬ ਦਾ, ਸਾਡੇ ਸੀਨੀਅਰ ਆਗੂ ਜਿਹੜੇ ਪ੍ਰਧਾਨ ਅੱਗੇ ਹੋ ਕੇ ਸੰਘਰਸ਼ ਲੜਿਆ ਹੈ ਸਾਡੇ ਲਈ। ਅੱਜ ਸਾਨੂੰ ਬਹੁਤ ਸਾਡੀ ਬੜੇ ਚਿਰਾਂ ਦੀ ਮਿਹਨਤ ਪੱਲੇ ਪਈ ਹੈ। ਬਹੁਤ ਬਹੁਤ ਧੰਨਵਾਦ ਕਰਦਾ ਮੈਂ ਸੀਨੀਅਰ ਆਗੂਆਂ ਦਾ ਅਤੇ ਪ੍ਰਮਾਤਮਾ ਦਾ। ਸਾਨੂੰ ਰਹਿਣ ਲਈ, ਕੰਮ ਕਰਨ ਲਈ ਸਾਨੂੰ ਇੱਕ ਆਪਣੀ ਛੱਤ ਮਿਲ ਗਈ ਹੈ। ਬਹੁਤ ਬਹੁਤ ਧੰਨਵਾਦ।
ਮੋਟਰ ਮਾਰਕੀਟ ਐਸੋਸੀਏਸ਼ਨ ਆ ਜਿਹੜੀ ਇਹ ਮੋਹਾਲੀ ਦੀ, ਤਾਂ ਪਿੰਡ ਕੰਬਾਲੀ ਦੇ ਵਿੱਚ ਇਹ ਨਵੀਂ ਮੋਟਰ ਮਾਰਕੀਟ ਆ ਜਿਹੜੀ ਬਣਾਈ ਗਈ ਹੈ। ਤਾਂ ਅੱਜ ਅਲਾਟਮੈਂਟ ਪੱਤਰ ਨੇ ਜਿਹੜੇ ਵੰਡੇ ਜਾਣੇ ਨੇ, ਤੁਹਾਨੂੰ ਤਸਵੀਰਾਂ ਦਿਖਾਈਆਂ ਨੇ। ਇਹ ਸਾਰੀ ਮੋਟਰ ਮਾਰਕੀਟ ਐਸੋਸੀਏਸ਼ਨ ਮੋਹਾਲੀ, ਪਿੰਡ ਕੰਬਾਲੀ, ਸੈਕਟਰ 65। ਤਾਂ ਅੱਜ ਇਹਨਾਂ ਦੇ ਚਿਹਰਿਆਂ ਦੇ ਉੱਤੇ ਰੌਣਕ ਹੈ, ਚਿਹਰਿਆਂ ਦੇ ਉੱਤੇ ਪੂਰੀ ਰੌਣਕ ਤਾਂ ਬਣੀ ਹੈ ਕਿਉਂਕਿ ਇਹਨਾਂ ਨੂੰ ਅੱਜ ਦੁਕਾਨਾਂ ਮਿਲਣਗੀਆਂ, ਯਾਨੀ ਕਿ ਮੋਟਰ ਮਾਰਕੀਟ ਹੈ ਜਿਹੜੀ ਉਹ ਨਵੀਂ ਬਣਾ ਦਿੱਤੀ ਗਈ ਹੈ ਤੇ ਅੱਜ ਅਲਾਟਮੈਂਟ ਪੱਤਰ ਨੇ ਜਿਹੜੇ ਇਹਨਾਂ ਨੂੰ ਵੰਡੇ ਜਾਣੇ ਨੇ। ਤਾਂ ਇੱਕ ਵਾਰੀ ਫਿਰ ਤੋਂ ਤੁਹਾਨੂੰ ਆਹ ਤਸਵੀਰਾਂ ਇੱਧਰ ਦਿਖਾ ਦਿੰਨੇ ਆ। ਤੁਸੀਂ ਚਾਰੇ ਪਾਸੇ ਦੇਖ ਸਕਦੇ ਹੋ, ਵੱਖ-ਵੱਖ ਤਰ੍ਹਾਂ ਦੀਆਂ ਗੱਡੀਆਂ ਉਰੇ ਖੜੀਆਂ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ। ਤਾਂ ਇਹ ਬਹੁਤ ਖੁੱਲੀ ਜਗ੍ਹਾ ਜਿਹੜੀ ਜਿੱਥੇ ਮੋਟਰ ਮਾਰਕੀਟ ਹੈ ਜਿਹੜੀ ਬਣਾਈ ਗਈ ਹੈ। ਤਾਂ ਗਮਾਡਾ ਵੱਲੋਂ ਅੱਜ ਅਲਾਟਮੈਂਟ ਪੱਤਰ ਨੇ ਜਿਹੜੇ ਵੰਡੇ ਜਾ ਰਹੇ ਨੇ। ਵਿਧਾਇਕ ਕੁਲਵੰਤ ਸਿੰਘ ਦੇ ਯਤਨ ਨੂੰ ਬੂਰ ਪਿਆ, ਕਿਉਂਕਿ ਐਸੋਸੀਏਸ਼ਨ ਦੇ ਜਿਹੜੇ ਮੈਂਬਰ ਨੇ ਉਹਨਾਂ ਦਾ ਆਖਣਾ ਹੈ ਕਿ ਅਸੀਂ ਧਰਨੇ ਮੁਜ਼ਾਹਰੇ ਵੀ ਕੀਤੇ ਕਿਉਂਕਿ ਸਾਡਾ ਪੱਕਾ ਟਿਕਾਣਾ ਨਹੀਂ ਸੀ ਕੋਈ ਬੈਠਣ ਦਾ, ਸਾਨੂੰ ਤੰਗ ਕੀਤਾ ਜਾਂਦਾ ਸੀ, ਪਰ ਵਿਧਾਇਕ ਕੁਲਵੰਤ ਸਿੰਘ ਵੱਲੋਂ ਵਿਧਾਨ ਸਭਾ 'ਚ ਮੁੱਦਾ ਚੁੱਕਿਆ ਗਿਆ ਤਾਂ ਅੱਜ ਉਹਨਾਂ ਦੀ ਸੁਣੀ ਗਈ, ਤਾਂ ਇਹ ਨਵੀਂ ਮੋਟਰ ਮਾਰਕੀਟ ਮੁਹੱਈਆ ਕਰਵਾ ਦਿੱਤੀ ਗਈ ਆ। ਤਾਂ ਬਹੁਤ ਖੁੱਲਾ ਏਰੀਆ ਜਿੱਥੇ ਇਹ ਨਵੀਂ ਮੋਟਰ ਮਾਰਕੀਟ ਆ ਜਿਹੜੀ ਬਣਾਈ ਗਈ ਆ। ਤੁਸੀਂ ਦੇਖ ਸਕਦੇ ਹੋ ਅੱਜ ਇੱਕ ਸਮਾਗਮ ਰੱਖਿਆ ਗਿਆ ਹੈ। ਤਾਂ ਅਲਾਟਮੈਂਟ ਪੱਤਰ ਨੇ ਜਿਹੜੇ ਵੰਡੇ ਜਾਣੇ ਨੇ। ਤਾਂ ਗਮਾਡਾ ਵੱਲੋਂ ਇਹ ਉਰੇ ਨਵੀਂ ਮੋਟਰ ਮਾਰਕੀਟ ਬਣਾਈ ਗਈ ਹੈ। ਪੰਜਾਬ ਸਰਕਾਰ ਵੱਲੋਂ ਮੋਹਾਲੀ ਦੀ ਮੋਟਰ ਮਾਰਕੀਟ ਐਸੋਸੀਏਸ਼ਨ ਹੈ ਜਿਹੜੀ, ਉਹਨੂੰ ਇੱਕ ਵੱਡਾ ਤੋਹਫਾ ਦਿੱਤਾ ਗਿਆ। ਤਾਂ ਵਿਧਾਇਕ ਕੁਲਵੰਤ ਸਿੰਘ ਵੱਲੋਂ ਲਗਾਤਾਰ ਯਤਨ ਕੀਤੇ ਜਾ ਰਹੇ ਸਨ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਮੋਟਰ ਮਾਰਕੀਟ ਹੈ ਜਿਹੜੀ ਨਵੀਂ ਬਣ ਜਾਵੇ, ਤਾਂ ਇਹ ਲੋਕਾਂ ਦੀ ਸਮੱਸਿਆ ਦੂਰ ਹੋ ਜਾਵੇ। ਤਾਂ ਅੱਜ ਇਹ ਮਾਲਕ ਬਣ ਚੁੱਕੇ ਨੇ, ਮਾਲਕ ਉਹਨਾਂ ਦੁਕਾਨਾਂ ਦੇ ਜਿਹੜੀਆਂ ਇਹਨਾਂ ਨੂੰ ਮੁਹੱਈਆ ਕਰਵਾਈਆਂ ਗਈਆਂ ਨੇ, ਯਾਨੀ ਕਿ ਇੱਕ ਖੁੱਲ੍ਹਾ ਏਰੀਆ ਇਹਨਾਂ ਨੂੰ ਦਿੱਤਾ ਗਿਆ ਜਿੱਥੇ ਇਹ ਆਪਣੀਆਂ ਗੱਡੀਆਂ ਨੇ ਜਿਹੜੀਆਂ ਖਰੀਦ ਸਕਣਗੇ, ਵੇਚ ਸਕਣਗੇ ਤੇ ਟ੍ਰੈਫਿਕ ਵੀ ਜਾਮ ਨਹੀਂ ਹੋਵੇਗਾ। ਸਭ ਤੋਂ ਵੱਡੀ ਗੱਲ, ਜਿੱਥੇ ਪਹਿਲਾਂ ਮੋਟਰ ਮਾਰਕੀਟ ਸੀ ਤਾਂ ਕਾਫੀ ਟ੍ਰੈਫਿਕ ਜਾਮ ਰਹਿੰਦਾ ਸੀ, ਜਿਸ ਕਰਕੇ ਇਹਨਾਂ ਲੋਕਾਂ ਨੂੰ ਵੀ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਤੇ ਇਹਨਾਂ ਸਮੱਸਿਆਵਾਂ ਨੂੰ ਦੂਰ ਕਰਨ ਦੇ ਲਈ ਵਿਧਾਇਕ ਕੁਲਵੰਤ ਸਿੰਘ ਵੱਲੋਂ ਵਿਧਾਨ ਸਭਾ ਦੇ ਵਿੱਚ ਮੁੱਦਾ ਚੁੱਕਿਆ ਗਿਆ ਸੀ ਕਿ ਨਵੀਂ ਮੋਟਰ ਮਾਰਕੀਟ ਹੈ ਜਿਹੜੀ ਇੱਥੇ ਬਣਾਈ ਜਾਵੇ। ਤਾਂ ਵਿਧਾਇਕ ਕੁਲਵੰਤ ਸਿੰਘ ਦੇ ਯਤਨਾਂ ਨੂੰ ਬੂਰ ਪੈਂਦਾ ਨਜ਼ਰ ਆ ਰਿਹਾ ਹੈ, ਬੂਰ ਪੈ ਚੁੱਕਿਆ, ਕਿਉਂਕਿ ਅੱਜ ਅਲਾਟਮੈਂਟ ਪੱਤਰ ਨੇ ਜਿਹੜੇ ਮੋਟਰ ਮਾਰਕੀਟ ਐਸੋਸੀਏਸ਼ਨ ਦੇ ਮੈਂਬਰਾਂ ਨੂੰ ਵੰਡੇ ਜਾਣੇ ਨੇ। ਇਹਨਾਂ ਦੇ ਚਿਹਰਿਆਂ ਦੇ ਉੱਤੇ ਰੌਣਕ ਦੇਖੀ ਜਾ ਸਕਦੀ ਹੈ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਮੰਗ ਕੀਤੀ ਜਾ ਰਹੀ ਸੀ ਕਿ ਸਾਡਾ ਕੋਈ ਪੱਕਾ ਟਿਕਾਣਾ ਬਣਾ ਦਿੱਤਾ ਜਾਵੇ। ਤਾਂ ਪੰਜਾਬ ਸਰਕਾਰ ਨੇ ਇਹਨਾਂ ਨੂੰ ਵੱਡਾ ਤੋਹਫਾ ਦਿੱਤਾ ਹੈ। ਤਾਂ ਅੱਜ ਅਲਾਟਮੈਂਟ ਪੱਤਰ ਨੇ ਜਿਹੜੇ ਇਹਨਾਂ ਨੂੰ ਵੰਡੇ ਜਾਣੇ ਨੇ। ਵਿਧਾਇਕ ਕੁਲਵੰਤ ਸਿੰਘ ਜੀ ਦਾ ਇਹ ਲੋਕ ਤਹਿ ਦਿਲ ਤੋਂ ਧੰਨਵਾਦ ਕਰਦੇ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਪ੍ਰਵਿੰਦਰ ਦੇ ਨਾਲ ਤਜਿੰਦਰ ਚੰਦੀ, the unmute, Mohali.